ਸਾਡਾ ਪੀਜ਼ਾ 4-5 ਦਿਨਾਂ ਬਾਅਦ ਵੀ ਉਹੋ ਜੀ ਸੌਫਟਨੈਸ ਰਹਿੰਦੀ ਆ ਜਿਹਾ ਜੀ ਉਹਦੀ ਪਹਿਲੇ ਦਿਨ ਹੁੰਦੀ ਆ ਪਰ ਮੈਦੇ ਵਾਲਾ ਪੀਜ਼ਾ ਤੁਸੀਂ ਅੱਧੇ ਘੰਟੇ ਬਾਅਦ ਹੀ ਜੇ ਏਸੀ 'ਚ ਰੱਖਦਾ ਤੇ ਉਹ ਲੱਕੜ ਬਣ ਜਾਂਦਾ ਉਹ ਐਨ ਲੱਕੜ ਹੁੰਦੀ ਆ ਕੁਕੀਜ਼ ਦੀ ਜਿਹੜੀ ਸ਼ੈਲਫ ਲਾਈਫ ਆਸੀਂ ਪ੍ਰੀਜ਼ਰਵੇਟਿਵਸ ਉਹ 'ਚ ਨਹੀਂ ਪਾਉਂਦੇ ਹੈਗੇ 2 ਹਫ਼ਤੇ ਦੀ ਲਾਈਫ ਤਾਂ ਹੈਗੀ ਆ ਕੁਕੀਜ਼ ਦੀ ਕਿਉਂਕਿ ਉਹ 'ਚ ਪਿਓਰ ਬਟਰ ਹੁੰਦਾ ਤੇ ਪਿਓਰ ਆਟਾ ਹੁੰਦਾ ਘਿਓ ਮੱਖਣ ਬਚਾਉਣਾ ਬਾਕੀ ਤੇਲਾਂ ਨਾਲੋਂ ਚੰਗਾ ਆ ਈਜ਼ੀਲੀ ਪਚਦਾ ਹੈਲਦੀ ਵੀ ਆ ਤੇ ਇੱਕ ਕਮਜ਼ੋਰ ਬੰਦੇ ਲਈ ਤਾਂ ਵੈਸੇ ਕਿਉਂ ਮੱਖਣ ਖਰਾਕ ਹੁੰਦੀ ਹੈ। ਲਾਈਟ ਕੌਂਸ਼ੀਅਸ ਹੋ ਗਏ ਲੋਕ ਜਿਹੜੇ ਕਹਿੰਦੇ ਆ ਜੇ ਅਸੀਂ ਮੋਟੇ ਹੋ ਜੰਨੇ ਆ ਉਹ ਕਿਉਂ ਮੱਖਣ ਖਾਣਾ ਹੀ ਛੱਡ ਦਿੰਦੇ ਨੇ ਕਿ ਇਹਦੇ ਨਾਲ ਕੀ ਮੋਟਾਪੇ ਦਾ ਵੀ ਅਸਰ ਪੈਂਦਾ ਕੋਈ। ਕਿ ਸਾਡੇ ਵੱਡੇ-ਵਡੇਰੇ ਕਿੰਨੇ ਤਗੜੇ ਹੁੰਦੇ ਸੀ। ਠੀਕ ਹੈ ਨਾ ਦੱਬ ਕੇ ਬਾਹ ਤੇ ਰੱਜ ਕੇ ਖਾਹ ਵਾਲਾ ਹਿਸਾਬ ਸੀਗਾ। ਪਾਟ ਰਖਾਇਆ ਸੀ ਤੇ ਉਹ ਪੂਰਾ ਕੜਾਹਾ ਚਾਰ ਭੜਾਈ ਖਾ ਗਏ ਸੀਗੇ। ਦੇਖਦਾ ਹੁਣ ਤਾਂ ਕਨਸੈਪਟ ਬਦਲ ਗਏ ਨੇ ਲੋਕਾਂ ਦੀ ਸਿੱਖਿਆ ਤੇ ਹੀ ਹੋ ਰਹੀ ਜੋ ਕੋਈ ਕਹਿ ਦਿੰਦਾ ਉਹੀ ਮੰਨ ਲੈਂਦੇ ਆ। ਕੋਈ ਸਟੱਡੀ ਨਹੀਂ। ਕੋ ਸਿੱਖਣਾ ਹੀ ਨਹੀਂ ਕੋ ਪੜ੍ਹਣਾ ਹੀ ਨਹੀਂ ਕਿ ਜਿਹੜੇ ਜਿਹੜੀ ਜਨਤਾ ਪੀਜ਼ਾ ਖਾ ਰਹੀ ਆ ਸਸਤੇ ਪੀਜ਼ੇ ਕਿਸੇ ਵੀ ਛੋਟੇ ਵੱਡੇ ਆਊਟਲੈਟ ਤੋਂ ਕਿਤੋਂ ਵੀ ਖਾ ਰਹੇ ਆ ਉਹ ਤੁਹਾਨੂੰ ਪਾਮ ਆਇਲ ਦੇ ਨਾਲ ਸੰਬੰਧਿਤ ਜਿਹੜੀ ਚੀਜ਼ ਸੌਸ ਪੈਂਦੀ ਆ ਤੁਸੀਂ ਉਹੀ ਖਾ ਰਹੇ ਤੁਸੀਂ ਪੀਜ਼ਾ ਦਾ ਖਾ ਹੀ ਨਹੀਂ ਰਹੇ ਸਾਡਾ ਪੀਜ਼ਾ 4-5 ਦਿਨਾਂ ਬਾਅਦ ਵੀ ਉਹੋ ਜੀ ਸੌਫਟਨੈਸ ਰਹਿੰਦੀ ਆ ਜਿਹੋ ਜੀ ਉਹਦੀ ਪਹਿਲੇ ਦਿਨ ਹੁੰਦੀ ਆ ਪਰ ਮੈਦੇ ਵਾਲਾ ਪੀਜ਼ਾ ਤੁਸੀਂ ਅੱਧੇ ਘੰਟੇ ਬਾਅਦ ਹੀ ਜੇ ਏਸੀ 'ਚ ਰੱਖਦਾ ਤਾਂ ਉਹ ਲੱਕੜ ਬਣ ਜਾਂਦਾ ਉਹ ਲੱਕੜ ਹੁੰਦੀ ਆ ਬਿਲਕੁਲ ਤੇ ਕੁਕੀਜ਼ ਦੀ ਜਿਹੜੀ ਸ਼ੈਲਫ ਲਾਈਫ ਆਸੀਂ ਪ੍ਰੀਜ਼ਰਵੇਟਿਵਜ਼ ਉਹ ਚ ਨਹੀਂ ਪਾਉਂਦੇ ਹੈਗੇ ਪਰ ਫਿਰ ਵੀ ਆਪਾਂ ਨੋਟਿਸ ਤਾਂ ਨਹੀਂ ਕੀਤਾ ਪਰ 10-12 ਦਿਨ ਆਪਾਂ ਮੰਨ ਸਕਦੇ ਹਾਂ ਕਿ 2 ਹਫ਼ਤੇ ਦੀ ਲਾਈਫ ਤਾਂ ਹੈਗੀ ਆ ਕੁਕੀਜ਼ ਦੀ ਕਿਉਂਕਿ ਉਹ ਚ ਪਿਓਰ ਬਟਰ ਹੁੰਦਾ ਤੇ ਪਿਓਰ ਆਟਾ ਹੁੰਦਾ ਫਿਰ ਜਿੰਨਾ ਕਿ ਲਾਈਫ ਇੱਕ ਆਪਣੇ ਬਿਸਕਟ ਕੱਢ ਜਾਣ ਇਹ ਇਸ ਲਈ ਕਹਿ ਰਹੇ ਆ ਕਿ ਜੇ ਕਿਸੇ ਨੇ ਕਰਨਾ ਹੁੰਦਾ ਆਰਡਰ ਤਾਂ ਇੰਨਾ ਕੁ ਮੰਨ ਕੇ ਚੱਲੇ ਪਰ ਨਿਆਣੇ ਰਹਿਣ ਕਿੱਥੇ ਦਿੰਦੇ ਬਿਲਕੁਲ ਬਿਲਕੁਲ ਬੱਚੇ ਰਹਿਣ ਕਿਥੇ ਦਿੰਦੇ ਆ ਉਹ ਜਿਹਨੂੰ ਮੂੰਹ ਨੂੰ ਲੱਗੀ ਹੋਣੀ ਤਾਂ ਫਿਰ ਫਟੇ ਚੱਕੀ ਹਟੂਗਾ ਨਾ ਉਹ ਤਾਂ ਇੱਕ ਬਹੁਤ ਇੱਕ ਹੈਲਦੀ ਵਰਜਨ ਹੈ ਜਿੰਨ ਮਤਲਬ ਜਿਹੜੇ ਵੀਕ ਬੱਚੇ ਹੈਗੇ ਨਾ ਉਹਨਾਂ ਲਈ ਸੋਹਣੀ ਚੀਜ਼ ਹੈਗੀ ਹੈ ਜਿਨਾਂ ਦੀਆਂ ਸੇਤਾ ਨਹੀਂ ਬਣਦੀਆਂ ਕਿਉਂਕਿ ਮੱਖਣ ਰੱਬ ਵੱਲੋਂ ਇਹੋ ਜੀ ਚੀਜ਼ ਬਣਾਈ ਹੋਈ ਆ ਕਿ ਜਿਹੜਾ ਪਚਾਉਣਾ ਕਿਉ ਮੱਖਣ ਪਚਾਉਣਾ ਬਾਕੀ ਤੇਲਾਂ ਨਾਲੋਂ ਚੰਗਾ ਆ इजीली ਪਚਦਾ ਹੈਲਦੀ ਵੀ ਆ ਤੇ ਇੱਕ ਕਮਜ਼ੋਰ ਬੰਦੇ ਲਈ ਤਾਂ ਵੈਸੇ ਕਿਉ ਮੱਖਣ ਖਰਾਕ ਹੁੰਦੀ ਆ ਇੱਕ ਮੇਰਾ ਹੁਣ ਨਾ ਆਪ ਗੱਲ ਕਰਦੇ ਕਰਦੇ ਮੇਰੇ ਮਾਈਂਡ 'ਚ ਆਇਆ ਕਿ ਓ ਮੱਖਣ ਦੀ ਆਪਾਂ ਗੱਲ ਕਰ ਰਹੇ ਆਂ ਪਰ ਅੱਜ ਕੱਲ੍ਹ ਨਾ ਜਿਹੜਾ ਥੋੜਾ ਜਿਹਾ ਕਹਿ ਲੋ ਕਿ ਡਾਈਟ ਕੌਨਸ਼ੀਅਸ ਹੋ ਗਏ ਲੋਕ ਜਿਹੜੇ ਕਹਿੰਦੇ ਆ ਜੇ ਅਸੀਂ ਮੋਟੇ ਹੋ ਜੰਨੇ ਆ ਉਹ ਕਿਉਂ ਮੱਖਣ ਖਾਣਾ ਹੀ ਛੱਡ ਦਿੰਦੇ ਨੇ ਕਿ ਇਹਦੇ ਨਾਲ ਕੀ ਮੋਟਾਪੇ ਦਾ ਵੀ ਅਸਰ ਪੈਂਦਾ ਕੋਈ ਇਹ ਡਿਪੈਂਡ ਕਰਦਾ ਜੀ ਉਹਨਾਂ ਦੀ ਡਾਈਟ ਤੇ ਖਾਣ ਵਾਲਾ ਕਿਹੜੇ ਹਿਸਾਬ ਨਾਲ ਕਿਹੜੀ ਚੀਜ਼ ਕਿਦਾਂ ਖਾ ਰਿਹਾ ਵਾ ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅਮਰਤ ਆ ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਜ਼ਹਿਰ ਆ ਜੇ ਆਪਾਂ ਨਾਸ਼ਤੇ ਦੇ ਵਿੱਚ ਜਿੱਦਾਂ ਹੁਣ ਮੈਂ ਹੀ ਆ ਹੁਣ ਮੇਰੇ ਸਰੀਰ ਜਿਹੋ ਜਿਹਾ ਜੇ ਮੈਂ ਕੌਲੀ ਭਰ ਕੇ ਮੱਖਣ ਦੀ ਖਾਣ ਲੱਗ ਜਾ ਤਾਂ ਫੇਰ ਲਈ ਮੇਰੇ ਲਈ ਉਹ ਜ਼ਹਿਰ ਆ ਤੇ ਜੇ ਮੈਂ ਉਹਦਾ ਇੱਕ ਛੋਟਾ ਚਮਚਾ ਲੈਣਾ ਆ ਹਨਾ ਤੇ ਉਹ ਮੈਨੂੰ ਮੇਰੇ ਹਾਰਟ ਲਈ ਵੀ ਚੰਗਾ ਮੇਰੀ ਸਿਹਤ ਲਈ ਵੀ ਚੰਗਾ ਥਿੰਦੇਾਈ ਵੀ ਚਾਹੀਦੀ ਹੁੰਦੀ ਫੈਟ ਵੀ ਜ਼ਰੂਰੀ ਹੁੰਦਾ ਆ ਜਮਾ ਛੱਡ ਦੇਣਾ ਅੱਜ ਕੱਲ ਤਾਂ ਹੁਣ ਮੈਂ ਅੱਜ ਹੀ ਸਗੋਂ ਉਹ ਇੱਕ ਡਾਕਟਰ ਬੀਬੀ ਆ ਜਿਹੜੀ ਗੋਰੀ ਬਹੁਤ ਕੁਝ ਦੱਸਦੀ ਐ ਉਹ ਕਹਿੰਦੇ ਵੀ ਹਜੇ ਤੱਕ ਸਾਇੰਸ ਇਹ ਨਹੀਂ ਸਿੱਧ ਕਰ ਸਕੀ ਇਹ ਫੈਟ ਨਾਲ ਹੀ ਹਾਰਟ ਅਟੈਕ ਹੁੰਦਾ ਕਿ ਨਹੀਂ ਹੁੰਦਾ ਤੇ ਆਪਾਂ ਮੈਂ ਮੈਂ ਇਸ ਇਹਦੀ ਇੰਨੀ ਡੈਪਥ ਵਿੱਚ ਨਹੀਂ ਜਾ ਸਕਦਾ ਪਰ ਇਹ ਆ ਕਿ ਹਾਂ ਕੋਈ ਵੀ ਚੀਜ਼ ਤੁਸੀਂ ਖਾਣੀ ਆ ਉਹਨੂੰ ਇੱਕ ਸੀਮਤ ਅਵਸਥਾ ਚ ਖਾਓਗੇ ਇੱਕ ਗਿਣੀ ਮਿਸੀ ਤੁਸੀਂ ਚੀਜ਼ ਲੈ ਕੇ ਖਾਓਗੇ ਕਿ ਇੰਨੀ ਮੇਰੀ ਸਿਹਤ ਨੂੰ ਲੋਡ ਆ ਤੋ ਤੁਹਾਡੇ ਲਈ ਅਮਰਤ ਆ ਐਕਸੈਸ ਆਫ ఎవਰੀਥਿੰਗ ਇਜ਼ ਪੌਇਜ਼ਨ ਨਾਰਮਲੀ ਤਾਂ ਆਪਾਂ ਗੱਲ ਕਰੀਏ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ ਆ ਉੱਥੇ ਦੀਗ ਮਿਲਦੀ ਐ ਕਈ ਜਣੇ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਵੀ ਮੈਂ ਵੀ ਡਾਈਟ ਤੇ ਆ ਮੈਂ ਬਿਲਕੁਲ ਥੋੜੀ ਜੀ ਦੇ ਦੋ ਮੈਨੂੰ ਮੈਂ ਪ੍ਰਸ਼ਾਦ ਨਹੀਂ ਛਕਣਾ ਹੈਗਾ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜਿੱਦਾਂ ਹੁਣ ਮੈਨੂੰ ਤੁਹਾਡਾ ਤਾਂ ਪਤਾ ਨਹੀਂ ਸਾਡੇ ਵਾਰੀ ਉਹ ਇੱਕ ਲੇਖ ਹੁੰਦਾ ਸੀ ਸਾਡੇ ਵੱਡੇ ਵਡੇਰੇ ਸੀਗਾ ਸਾਡੇ ਵੱਡੇ ਵਡੇਰੇ ਉਹ ਚ ਦੱਸਦੇ ਸੀਗੇ ਕਿ ਸਾਡੇ ਵੱਡੇ ਵਡੇਰੇ ਕਿੰਨੇ ਤਗੜੇ ਹੁੰਦੇ ਸੀ ਠੀਕ ਹੈ ਨਾ ਦੱਬ ਕੇ ਬਾਹ ਤੇ ਰੱਜ ਕੇ ਖਾਹ ਵਾਲਾ ਹਿਸਾਬ ਸੀਗਾ ਕਿ ਉਹਨਾਂ ਨੇ ਇੱਕ ਵਾਰੀ ਉਹਨਾਂ ਦੇ ਆ ਪਾਠ ਰਖਾਇਆ ਸੀ ਤੇ ਉਹ ਪੂਰਾ ਕੜਾਹਾ ਚਾਰ ਭੜਾਈ ਖਾ ਗਏ ਸੀਗੇ ਦੇਖਦਾ ਤੇ ਮੁੜ ਕੇ ਉਹਨਾਂ ਨੂੰ ਵੀ ਕੋਈ ਪਤਾ ਹੀ ਨਹੀਂ ਵੀ ਕਿੱਥੇ ਗਿਆ ਜਾਂ ਤਾਂ ਤੁਸੀਂ ਕਸਰਤਾਂ ਉਹ ਜੀਆਂ ਕਰੋ ਸੇਤਾਂ ਉਹ ਜੀਆਂ ਰੱਖੋ ਵਰਜਸ਼ਾਂ ਉਹ ਜੀਆਂ ਹੋਣ ਜੋਰ ਵਾਲੇ ਕੰਮ ਹੋਣ ਫਿਰ ਤੁਸੀਂ ਖਾਓ ਤੁਹਾਨੂੰ ਮਿੱਠੇ ਨੇ ਕੁਝ ਨਹੀਂ ਖਾਣਾ ਅੱਜ ਤਾਂ ਮਲੋਕੀ ਮਿੱਠੇ ਮਿੱਠੇ ਤੋਂ ਭੱਜ ਲੈਂਦੇ ਆ ਜਿਹੜੇ ਭੱਜਦੇ ਆ ਜਿਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ ਸਾਡੀ ਵਾਰੀ ਆ ਕੋਈ ਥੋੜੀ ਸੀਗਾ ਸਾਡੇ ਲਈ ਤਾਂ ਉਹ ਇੱਕ ਬੜੀ ਵਰਦਾਨ ਚੀਜ਼ ਹੁੰਦੀ ਹੈ ਹੁਣ ਦਾ ਕਨਸੈਪਟ ਬਦਲ ਗਏ ਨੇ ਲੋਕਾਂ ਇਹ ਸਿੱਖਿਆ ਤੇ ਹੀ ਹੋ ਰਹੀ ਜੋ ਕੋਈ ਕਹਿ ਦਿੰਦਾ ਉਹ ਹੀ ਮੰਨ ਲੈਂਦੇ ਆ ਕੋਈ ਸਟੱਡੀ ਨਹੀਂ ਕੋਈ ਸਿੱਖਣਾ ਹੀ ਨਹੀਂ ਕੋਈ ਪੜ੍ਹਨਾ ਹੀ ਨਹੀਂ ਜੇ ਇੱਕ ਇੱਕ ਅਪ ਟੂ ਇੱਕ ਐਕਸਟੈਂਟ ਹੁੰਦੀ ਆ ਕਿਸੇ ਚੀਜ਼ ਦੀ ਵੀ ਲਿਮਟ ਹੁੰਦੀ ਆ ਮਿੱਠਾ ਤੁਸੀਂ ਖਾਓਗੇ ਜੇ ਤੁਹਾਨੂੰ ਹੁਣ ਮੈਂ ਇੱਕ ਮਜ਼ਦੂਰ ਆ ਇੱਕ ਮੰਡੀ 'ਚ ਮਜ਼ਦੂਰ ਲੱਗਾ ਮਿਹਨਤਾਂ ਕਰ ਰਿਹਾ ਹੁਣ ਤੇ ਆਪਾਂ ਸੜਕਾਂ ਤੇ ਸ਼ਬੀਲਾ ਅੱਜ ਦੀਆਂ ਥੋੜੀ ਲਗਾ ਰਹੇ ਆ ਹੂੰ ਆਪਾਂ ਸ਼ਬੀਲਾ ਗੁਰੂਕਾਲ ਤੋਂ ਲਾਉਣੇ ਪਏ ਆ ਸ਼ਰਦਾ ਵਜੇ ਤੇ ਮਿੱਠੇ ਪਾਣ ਦੀ ਸ਼ਵੀਲ ਕਿਉਂ ਲੱਗਦੀ ਕਿ ਬੰਦੇ ਦੇ ਅੰਦਰੋਂ ਕਮਜ਼ੋਰੀ ਹੋ ਜਾਂਦੀ ਐ ੁੱੱਪੇ ਫਿਰ ਫਿਰ ਕੇ ਜਾਂ ਮਿਹਨਤਾਂ ਕਰ ਕਰ ਕੇ ਅਗਲੇ ਦੇ ਅੰਦਰ ਉਹ ਸੱਤ ਮੁੱਕ ਜਾਂਦਾ ਉਹ ਮਿੱਠਾ ਹੀ ਪੂਰਾ ਕਰਦਾ ਉਹਨਾਂ ਨੂੰ ਹੂੰ ਮੈਂ ਨਹੀਂ ਕਹ ਰਿਹਾ ਕਿ ਤੀ ਮਿੱਠਾ ਖਾਓ ਪਰ ਮੈਂ ਇੱਕ ਉਦਾਂ ਗੱਲ ਕਰ ਰਿਹਾ ਕਿ ਇਹ ਤਾਂ ਧਾਰਨਾ ਬਣਾ ਲਈ ਜਿਹੜੀ ਚੀਜ਼ ਦੀ ਤੁਹਾਡੇ ਸਰੀਰ ਨੂੰ ਲੋੜ ਆ ਹਰ ਚੀਜ਼ ਕੁਦਰਤ ਨੇ ਬਣਾਈ ਆ ਤੁਹਾਨੂੰ ਇਸੇ ਲਈ ਬਣਾਈ ਆ ਨਾ ਜੇ ਦੇਗ ਦੇਗ ਵਿੱਚ ਮਿੱਠਾਈ ਪੈਂਦਾ ਕੜਾਹ ਪ੍ਰਸ਼ਾਦ ਦੀ ਦੇਗਾ ਮਿੱਠਾਈ ਪੈਂਦਾ ਨਾ ਤੇ ਗੁਰੂ ਘਰ ਹਰ ਕੋਈ ਮਾਗਮ ਤੋਂ ਬਿਨਾ ਦੇਖ ਤੋਂ ਬਿਨਾ ਤਾਂ ਕੰਪਲੀਟ ਹੁੰਦਾ ਨਹੀਂ ਹਨਾ ਤੁਸੀਂ ਆਪਣੇ ਸਰੀਰਾਂ ਦੇ ਲੈਵਲ ਉਸ ਤੱਕ ਢੰਗ ਦੇ ਰੱਖੋ ਆਪਣੀਆਂ ਬਰਜੀਆਂ ਆਪਣੀਆਂ ਕਰਨੀਆਂ ਛੱਡੀਆਂ ਹੋਈਆਂ ਆਪਾਂ ਐਕਸਰਸਾਈਜ਼ ਕਰਨੀ ਛੱਡੀ ਹੋਈ ਹੈ ਮੈਂ ਤਾਂ ਇਹਨੂੰ ਵੀ ਕਹਣਾ ਮੈਂ ਬੀਬੀ ਨੂੰ ਮੈਂ ਹੁਣ ਮੈਂ ਕਹਿ ਰਿਹਾ ਕਿ ਮੇਰੇ ਨਾਲ ਸਾਈਕਲਿੰਗ ਕਰਿਆ ਕਰ ਆਪਾਂ ਘਰ ਵੀ ਲੈਣੇ ਆ ਪਰ ਹੁਣ ਬਹਾਨੇ ਹੀ ਬਹੁਤ ਨੇ ਮੈਂ ਤਾਂ ਫਿਰ ਜਿੰਮ ਲੱਗਿਆ ਮੈਂ ਸਾਈਕਲਿੰਗ ਵੀ ਹੁਣ ਤਾਂ ਆਪਾਂ ਦਾ ਆਪਣੇ ਆਪ ਨੂੰ ਸੈੱਟ ਰੱਖਣਾ ਕਿ ਹੁਣ 38 ਦੇ ਹੋ ਗਏ ਆ ਗਾਂਧੀ ਲਾਈਫ ਬੜੇ ਪਨ ਏਡੇ ਨੇੜੇ ਆ ਜਾਣਾ ਫੇਰ ਨਹੀਂ ਸੰਭਲਿਆ ਜਾਣਾ ਹੁਣ 40 ਤੋਂ ਪਹਿਲੇ ਬਲੇ ਆਪਣੇ ਆਪ ਨੂੰ ਸੈੱਟ ਕਰ ਲੋ ਸਾਰਿਆਂ ਨੂੰ ਹੀ ਸਲਾਹ ਆ 30 ਤੱਕ ਸਰੀਰ ਤਾਂ ਤੁਹਾਡਾ ਅੰਮ੍ਰਿਤ ਹੁੰਦਾ ਤੁਹਾਡਾ ਸਰੀਰ ਹੀ ਇਹੋ ਜੀ ਕੈਪੇਬਿਲਿਟੀ ਹੁੰਦੀ 30 ਸਾਲ ਦੀ ਉਮਰ ਤੱਕ ਦਾ ਬੰਦਾ ਲੱਕੜ ਪੱਥਰ ਸਭ ਅਜਬ ਕਰੀ ਜਾਂਦਾ ਜਦੋਂ 30 ਤੋਂ ਬਾਅਦ ਤੁਹਾਡੇ ਹਾਰਮੋਨਸ ਚੇਜ ਹੋ ਜਾਂਦੇ ਆ ਜਰਾਵਲ ਬੁਢਾਪੇ ਵਾਲੇ ਪਾਸੇ ਸਰੀਰ ਜਾਣਾ ਸ਼ੁਰੂ ਕਰਦਾ ਤੇ ਫੇਰ ਤੁਹਾਨੂੰ ਪਤਾ ਲੱਗਦਾ ਕਿ ਹੁਣ ਆ ਚੀਜ਼ ਸੰਜਮਣਾ ਖਾਣੀ ਆ ਆ ਐਕਸਰਸਾਈਜ਼ ਕਰਨੀ ਆ ਇਹ ਚੀਜ਼ਾਂ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਆਪਾਂ ਹੁਣੇ ਗੱਲ ਕਰ ਰਹੇ ਸੀ ਗੱਲ ਕਰਦੇ ਕਰਦੇ ਤੁਸੀਂ ਨਾ ਪਾਮ ਆਇਲ ਦਾ ਨਾਮ ਲਿੱਤਾ। ਮੈਂ ਉਹਦੇ ਬਾਰੇ ਜ਼ਰੂਰ ਜਾਨਣਾ ਚਾਹੂੰਗਾ ਕਿ ਕਿਉਂਕਿ ਅੱਜ ਕੱਲ੍ਹ ਨਾ ਰੀਲਸ ਬਹੁਤ ਆ ਰਹੀਆਂ ਨੇ ਗਿਆ ਕੁਝ ਲੋਕ ਜਿਹੜਾ ਅਵੇਅਰਨੈਸ ਵੀ ਕਰ ਰਹੇ ਐ ਕਿ ਅਸੀਂ ਆਈਸਕ੍ਰੀਮ ਖਾਂਦੇ ਆ ਉਹਦੇ ਵਿੱਚ ਵੀ ਅੱਜ ਕੱਲ੍ਹ ਪਾਮ ਆਇਲ ਮਿਲਣ ਲੱਗ ਗਿਆ। ਜੇ ਗੱਲ ਕਰੀਏ ਚਿਪਸ ਦਾ ਪੈਕੇਟ ਤਾਂ ਸੇਮ ਚਿਪਸ ਦਾ ਪੈਕੇਟ ਫੋਰਨ ਦੇ ਵਿੱਚ ਕਿਤੇ ਮਿਲਦਾ ਹੈ ਉਹਦੇ ਵਿੱਚ ਨਹੀਂ ਹੁੰਦਾ ਉਹ ਪਰ ਇੱਥੇ ਜਿਹੜਾ ਮਿਲਦਾ ਉਹਦੇ ਵਿੱਚ ਉਹ ਚੀਜ਼ ਹੁੰਦੀ ਹੈ। ਉਹਦੇ ਬਾਰੇ ਥੋੜਾ ਜਿਹਾ ਦੱਸੋ ਪਾਮ ਆਇਲ ਹੈ ਕੀ ਹੈ ਤੇ ਇੰਨਾ ਬਾਬਾਏ ਤੁਸੀਂ ਤੇ ਸਾਨੂੰ ਡਾਈਟੀਸ਼ਨ ਹੀ ਸਮਝ ਲਿਆ ਅਹੀਂ ਐਸ ਲੈਵਲ ਦੇ ਡਾਈਟੀਸ਼ਨ ਹੀ ਪਰ ਪਾਮ ਆਇਲ ਚੰਗੀ ਚੀਜ਼ ਨਹੀਂ ਹੈਗੀ ਅਸੀਂ ਆਪਣੀ ਕਿਚਨ ਚ ਵੀ ਇੰਟਰੋਡਿਊਸ ਨਹੀਂ ਕਰਦੇ ਉਹਨੂੰ ਅਸੀਂ ਨਹੀਂ ਖਵਾਉਂਦੇ ਕਿਸੇ ਨੂੰ ਪਾਮ ਆਇਲ ਨਾਲ ਤਲੀ ਹੋਈ ਚੀਜ਼ ਹਾਂ ਕਿਉਂਕਿ ਉਹ ਸਿੱਧਾ ਅੰਤੜੀਆਂ ਚ ਜੰਮਦਾ ਨਾੜਾ ਚ ਜੰਮਦਾ ਤੁਹਾਡੇ ਤੇਲ ਜਿਹੜਾ ਨਾੜਾ ਜੰਮੂਗਾ ਫਿਰ ਤੁਹਾਨੂੰ ਬਿਮਾਰੀਆਂ ਹੀ ਲਾਊਗਾ ਠੀਕ ਆ ਤੇ ਜਿਹੜੇ ਤੁਸੀਂ ਪੀਦੇ ਖਾਣੇ ਮੈਂ ਫਿਰ ਮੁੜ ਕੇ ਤਾਂ ਮੇਰੇ ਮੇਰੇ ਮਤਲਬ ਦੀ ਗੱਲ ਨਿਕਲ ਆਈ ਹੈ ਤੁਹਾਡੀ ਗੱਲ ਚੋਂ ਕਿ ਜਿਹੜੇ ਜਿਹੜੀ ਜਨਤਾ ਪੀਦੇ ਖਾ ਰਹੀ ਆ 50 60 ਮਤਲਬ 50 60 100 ਰੁਪਏ ਤੱਕ ਦੇ ਜਾਂ ਸਿੰਗਲ ਟਾਪਿੰਗ ਪੀਜ਼ਾ ਡਬਲ ਟਾਪਿੰਗ ਪੀਜ਼ਾ ਜਾਂ ਸਸਤੇ ਪੀਜ਼ੇ ਕਿਸੇ ਵੀ ਛੋਟੇ ਵੱਡੇ ਆਊਟਲੈਟ ਤੋਂ ਕਿਤੋਂ ਵੀ ਖਾ ਰਹੇ ਹੋ ਉਹ ਤੁਹਾਨੂੰ ਪਾਮ ਆਇਲ ਦੇ ਨਾਲ ਸੰਬੰਧਿਤ ਜਿਹੜੀ ਚੀਜ਼ ਸੌਸ ਪੈਂਦੀ ਆ ਤੁਸੀਂ ਉਹੀ ਖਾ ਰਹੇ ਤੁਸੀਂ ਪੀਜ਼ਾ ਤਾਂ ਖਾ ਹੀ ਨਹੀਂ ਰਹੇ ਤੇ ਪਾਮ ਆਇਲ ਤਾਂ ਹੁਣ ਬਹੁਤ ਦੇਸ਼ਾਂ 'ਚ ਬੈਨ ਵੀ ਹੋ ਚੁੱਕਾ ਹੂੰ ਬਾਕੀ ਤੁਸੀਂ ਦੇਖੋ ਭਾਈ ਤੁਸੀਂ ਖਾਣਾ ਨਹੀਂ ਖਾਣਾ ਇਹ ਤੁਹਾਡੇ ਤੇ ਆ ਹੁਣ ਆਪਾਂ ਤਾਂ ਇਹ ਤੁਹਾਨੂੰ ਸੱਚ ਦੱਸਤਾ ਪੀਜ਼ਾ ਉਥੋਂ ਖਾਓ ਜਿੱਥੇ ਤੁਹਾਨੂੰ ਲੱਗੇ ਕਿ ਹਾਂ ਭਾਈ ਇਹ ਚੀਜ਼ ਪਾ ਰਿਆ ਵਾ ਤੇ ਓਰੇਬੰਜਾ ਬਣਾ ਕੇ ਨਹੀਂ ਪਾ ਰਿਆ ਤੇ ਜਿਹੜੇ ਮੇਰੇ ਸਿੰਘ ਭਰਾ ਚੀਜ਼ ਭਰ-ਭਰ ਕੇ ਪਾਉਂਦੇ ਆ ਪੀਜ਼ੇ ਤੇ ਬਹੁਤ ਵਧੀਆ ਗੱਲ ਆ ਚੀਜ਼ ਹੀ ਪਾਓ ਫਿਰ ਤੁਸੀਂ ਓਰੇਬੰਜਾ ਕਿਉਂ ਬਣਾਉਨੇ ਹੋ ਚੀਜ਼ ਸੌਸ ਕਿਉਂ ਪਾ ਰਹੇ ਹੋ ਹੈਨਾ ਕਾਤੋਂ ਬਿਨਾਂ ਦੇਖਿਆ ਦੇਖੀ ਆਊਟਲੈਟਸ ਦੀ ਵੱਡੇ ਦੇਖਿਆ ਦੇਖੀ ਆਪਾਂ ਚੀਜ਼ ਵੀ ਵਧੀਆ ਦੇ ਰਹੇ ਆ ਮਾਲ ਵੀ ਮਹਿੰਗਾ ਪਾ ਰਹੇ ਆ ਰੇਟ ਵੀ ਘੱਟ ਦੇ ਰਹੇ ਆ ਤੇ ਫਿਰ ਗੰਦ ਕਾਤੋਂ ਖਾਣਾ ਹੂੰ ਕਿਉਂ ਪਾ ਮੌਲ ਖਾਈ ਜਾਣਾ